ਪੰਜਾਬ 'ਚ ਵੱਸਦਿਆਂ ਇਸਾਈ ਹੋ ਜਾਣਾ ਇੱਕ ਖੁਦਕੁਸ਼ੀ ਬਰਾਬਰ ਆ। ਤੁਸੀਂ ਪੰਜਾਬ 'ਚ ਕਿਸੇ ਜ਼ਿਲ੍ਹੇ ਚਲੇ ਜਾਓ, ਹਰ ਪਾਸੇ ਸਿੱਖ ਇਤਿਹਾਸ ਆ। ਹਰ ਜ਼ਿਲ੍ਹੇ ਤਹਿਸੀਲ 'ਚ ਗੁਰੂ ਮਹਾਰਾਜ ਦੀਆਂ ਪੈੜਾਂ ਨੇ। ਪੰਜਾਬ 'ਚ ਫਿਰਦਿਆਂ ਤੁਹਾਨੂੰ ਆਪਣਾਪਣ ਮਹਿਸੂਸ ਹੁੰਦਾ, ਕਿਉਂਕਿ ਅਸੀਂ ਕਈ ਪੀੜ੍ਹੀਆਂ ਤੋਂ ਪੰਜਾਬ ਦੇ ਬਸ਼ਿੰਦੇ ਹਾਂ, ਪੰਜਾਬੀ ਬੋਲਦੇ ਹਾਂ, ਸਿੱਖਾਂ ਦੇ ਘਰਾਂ 'ਚ ਜੰਮੇ ਹਾਂ। ਸਾਡੀ ਉਸ ਧਰਤੀ ਤੇ ਉੱਥੋਂ ਦੇ ਇਤਿਹਾਸ ਨਾਲ ਇੱਕ ਪੱਕੀ ਸਾਂਝ ਆ। ਪਰ ਪੰਜਾਬ 'ਚ ਯਸੂ ਮਸੀਹ ਜਾਂ ਈਸਾਈਅਤ ਦਾ ਕੀ ਇਤਿਹਾਸ ਆ? ਪੰਜਾਬ 'ਚ ਵੱਸਦਿਆਂ ਕਿਸੇ ਬਾਹਰਲੇ ਧਰਮ 'ਚ ਚਲੇ ਜਾਣਾ ਇੱਦਾਂ ਜਿੱਦਾਂ ਪੰਜਾਬ 'ਚ ਰਹਿ ਕੋਈ ਬੰਦਾ ਪੰਜਾਬੀ ਛੱਡ ਤਾਮਿਲ ਜਾਂ ਬੰਗਾਲੀ ਬੋਲਣ ਲੱਗ ਪਵੇ, ਜਾਂ ਪੰਜਾਬ 'ਚ ਰਹਿ ਬੰਦਾ ਆਪਣਾ ਪਹਿਰਾਵਾ ਅਰਬਾਂ ਵਾਲਾ ਕਰ ਲੇ। ਪੰਜਾਬ 'ਚ ਰਹਿੰਦਿਆਂ ਤੁਹਾਨੂੰ ਨਹੀਂ ਪਤਾ ਕਿ ਯਰੂਸ਼ਲਮ ਕਿੱਥੇ ਆ, ਪੇਗਨਿਜ਼ਮ ਕੀ ਸੀ, ਅਪੋਸਲਸ ਕੌਣ ਸਨ, ਮੋਜ਼ਸ ਕੀ ਸੀ। ਪਰ ਪੰਜਾਬ 'ਚ ਰਹਿੰਦਿਆਂ ਤੁਹਾਨੂੰ ਪਤਾ ਕਿ ਅਨੰਦਪੁਰ ਸਾਹਿਬ ਕਿੱਥੇ ਆ, ਦਰਬਾਰ ਸਾਹਿਬ ਕਿੱਥੇ ਆ, ਗੋਇੰਦਵਾਲ ਸਾਹਿਬ ਕਿੱਥੇ ਆ, ਨਨਕਾਣਾ ਸਾਹਿਬ ਤੇ ਕਰਤਾਰਪੁਰ ਸਾਹਿਬ ਕਿੱਥੇ ਨੇ, ਇਹਨਾਂ ਦਾ ਕੀ ਇਤਿਹਾਸ ਆ। ਗੁਰੂ ਅਰਜਨ ਦੇਵ ਜੀ, ਭਾਈ ਤਾਰੂ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਅਨੇਕਾਂ ਹੋਰ ਸਿੱਖ ਸ਼ਹੀਦਾਂ ਦੀ ਸ਼ਹੀਦੀ ਕਿੱਥੇ ਹੋਈ ਸੀ। ਤੁਸੀਂ ਉਸ ਥਾਂ ਤੇ ਜਾ ਕੇ ਇਸ ਗੱਲ ਦਾ ਅਹਿਸਾਸ ਕਰ ਸਕਦੇ ਹੋ, ਕਿਉਂਕਿ ਤੁਸੀਂ ਉਹਨਾਂ ਦੇ ਵੰਸ਼ ਹੋ ਜਿਨ੍ਹਾਂ ਗੁਰੂ ਸਾਹਿਬ ਦੇ ਨਾਲ ਸਮੇਂ ਬਿਤਾਏ, ਜਿਨ੍ਹਾਂ ਅਸਲ 'ਚ ਇਹ ਸਭ ਕੁਝ ਹੁੰਦਾ ਵੇਖਿਆ, ਜੋ ਅਸਲ 'ਚ ਸਾਡੇ ਲਈ ਸ਼ਹੀਦ ਹੋਏ। ਯਸੂ ਜਿਨ੍ਹਾਂ ਲਈ ਸ਼ਹੀਦ ਹੋਏ ਉਹਨਾਂ ਨੂੰ ਮੁਬਾਰਕ, ਪਰ ਸਾਡੇ ਕੋਲ ਤੇ ਇੱਕ ਨਹੀਂ ਹਜ਼ਾਰਾਂ ਸ਼ਹੀਦ ਨੇ ਜਿਨ੍ਹਾਂ ਤੇ ਅਸੀਂ ਮਾਣ ਕਰ ਸਕਦੇ ਹਾਂ ਤੇ ਕਰਦੇ ਵੀ ਹਾਂ।